ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਪਹਿਲਾਂ ਮੈਂ ਇਹੀ ਗੱਲ ਕਰਦੀ ਨੂੰ ਮੈਨੂੰ ਆਪ ਨੂੰ ਵੀ ਚੇਤਾ ਭੁੱਲ ਜਾਂਦਾ ਹੈ। ਤੁਸੀਂ ਮੇਰਾ video ਦੇਖਦੇ ਦੇਖਦੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜੇ ਚੰਗੀ ਲੱਗੇ ਤਾਂ। ਠੀਕ ਹੈ ਜੀ, ਅੱਜ ਦੀ ਆਪਾਂ video ਸ਼ੁਰੂ ਕਰਦੇ ਹਾਂ। ਅੱਜ ਜਿਹੜੀ ਇਹ video ਇਹ ਹੈਗੀ ਜੀ ਬਾਰਾਂ ਸਾਲ ਤੋਂ ਉੱਪਰ ਲੜਕੀਆਂ ਵਾਸਤੇ, ਲੇਡੀਜ਼ ਵਾਸਤੇ, ਤੇ ਇਹ video ਖਾਸ ਮੈਂ ਭੈਣਾਂ ਵਾਸਤੇ ਹੀ ਬਣਾਈ ਆ। ਤੇ ਲੜਕੇ ਇਸ video ਨੂੰ ਇਗਨੋਰ ਕਰਨ ਜੀ, ਉਹ ਨਾ ਦੇਖਣ, ਤੇ ਜੇ ਉਹਨਾਂ ਦੀ ਮਰਜ਼ੀ ਦੇਖਣੀ ਆ ਤਾਂ ਦੇਖ ਵੀ ਸਕਦੇ ਆ, ਮੈਨੂੰ ਕੋਈ ਗੱਲ ਨਹੀਂ, ਵੈਸੇ ਉਹਨਾਂ ਨੂੰ ਇਹ video ਨਹੀਂ ਦੇਖਣੀ ਚਾਹੀਦੀ। ਹਾਂਜੀ, video ਅੱਜ ਦੀ ਬਿਲਕੁਲ ਛੋਟੀ ਬਣਾਈ ਆ ਆਪਾਂ, ਤੇ ਸਿਰਫ ਇੱਕ ਜਾਣਕਾਰੀ ਆ ਜਿਹੜੀ ਕਿ ਮੈਨੂੰ ਤਾਂ ਲੱਗਦਾ ਵੀ ਹਾਂ ਇਹ ਗੱਲ ਹੋਣੀ ਜ਼ਰੂਰੀ ਆ। ਆਪਾਂ ਗੱਲ ਕਰਦੇ ਹਾਂ ਜਦੋਂ ਲੜਕੀਆਂ ਨੂੰ ਮੈਂਸਿਸ ਪੀਰੀਅਡ ਜਿੱਦਾਂ ਆਉਂਦੇ ਆ ਤੇ ਆਪਾਂ ਕੀ ਕਰਦੇ ਆ। ਚਲੋ ਬੱਚੇ ਆ, ਬੱਚੀਆਂ ਆ, ਨਿਆਣੀਆਂ ਆ, ਉਹਨਾਂ ਨੂੰ ਨਹੀਂ ਸਮਝ ਹੁੰਦੀ। ਸਾਨੂੰ ਮਾਵਾਂ ਨੂੰ ਕੀ ਚਾਹੀਦਾ ਆ ਕਿ ਆਪਣੀਆਂ ਬੱਚੀਆਂ ਨੂੰ ਸਮਝਾਈਏ ਕਿ ਜੋ ਵੀ ਉਹ ਮਤਲਬ ਯੂਜ਼ ਕਰਦੀਆਂ ਹੈਗੀਆਂ, ਇਸਤੇਮਾਲ ਕਰਦੀਆਂ ਆ, ਜਿਸ ਤਰ੍ਹਾਂ ਚਲੋ ਹੁਣ ਕੱਪੜਿਆਂ ਦਾ ਤਾਂ ਕੋਈ ਰਿਵਾਜ਼ ਨਹੀਂ ਰਹਿ ਗਿਆ ਹੈਗਾ। ਅੱਗੇ ਹੁੰਦਾ ਸੀਗਾ ਵੀ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਜੋ ਮਾਰਕੀਟ ਵਿੱਚੋਂ ਮਿਲਦਾ ਆ, ਵੈਸਪਰ ਵਗੈਰਾ ਨਾ ਇਹ ਨਹੀਂ ਸੀ ਹੁੰਦੇ, ਤੇ ਕੁੜੀਆਂ ਕੀ ਕੱਪੜਾ ਹੀ ਇਸਤੇਮਾਲ ਕਰਦੀਆਂ ਸੀ, ਤੇ ਉਹ ਵੀ ਨਹੀਂ ਸੀ ਚੰਗਾ ਹੁੰਦਾ, ਤੇ ਬਹੁਤ ਉਹਦੇ ਦੇ ਨਾਲ ਜਿੱਦਾਂ ਇਨਫੈਕਸ਼ਨ ਵਗੈਰਾ ਹੋ ਜਾਂਦੀਆਂ ਸੀ, ਤੇ ਉਦੋਂ ਕੁਝ ਸਮਝ ਵੀ ਨਹੀਂ ਸੀ ਆਉਂਦੀ। ਤੇ ਆਪਾਂ ਜਿਹੜੀ ਗੱਲ ਆ ਜਿਸ ਤੇ ਅੱਜ ਮੈਂ video ਬਣਾਈ ਆ, ਹਾਂਜੀ, ਜਦੋਂ ਬੇਟੀਆਂ ਆਪਣੀਆਂ ਜਾਂ ਆਪਾਂ ਇਸ ਚੀਜ਼ ਨੂੰ ਇਸਤੇਮਾਲ ਕਰ ਲੈਂਦੇ ਆ, ਉਸ ਨੂੰ ਆਪਾਂ ਨੂੰ ਐਸੇ ਤਰ੍ਹਾਂ ਡਸਟਬਿਨ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਕਿਉਂ ਨਹੀਂ ਪਾਉਣਾ ਚਾਹੀਦਾ? ਕਿਉਂਕਿ ਕਈ ਵਾਰੀ ਆਪਾਂ ਕੀ ਕਰਦੇ ਹਾਂ, ਡਸਟਬਿਨ ਭਰ ਜਾਂਦਾ ਆ, ਆਪਾਂ ਉਹਨੂੰ ਘਰ ਤੋਂ ਬਾਹਰ ਰੱਖ ਦਿੰਦੇ ਹਾਂ, ਤੇ ਉਹ ਡਸਟਬਿਨ ਕੋਈ ਨਾ ਕੋਈ ਕੁੱਤਾ ਆ ਕੇ ਉਹਨੂੰ ਫੋਲਦਾ ਆ, ਤੇ ਉਹ ਚੀਜ਼ਾਂ ਜਿਹੜੀਆਂ ਇਸਤੇਮਾਲ ਕੀਤੇ ਹੋਏ ਆਪਣੇ ਆ ਹੈਗੇ ਆ ਵੈਸਪਰ ਵਗੈਰਾ, ਉਹਨਾਂ ਨੂੰ ਕੁੱਤੇ ਚੱਕ ਕੇ ਲੈ ਜਾਂਦੇ ਆ। ਤੇ ਦੇਖੋ ਫਿਰ ਆਪਾਂ ਨੂੰ ਆਪਾਂ ਨੂੰ ਹੀ ਸ਼ਰਮ ਆਉਂਦੀ ਆ। ਤੇ ਇਹ ਮੈਂ ਤਾਂ ਕਹਿ ਰਹੀ ਹਾਂ, ਇੱਕ ਦਿਨ ਮੈਂ ਕਲੋਨੀ ਦੇ ਵਿੱਚ ਸੈਰ ਕਰਦੀ ਸੀ, ਤੇ ਜਦ ਮੈਂ ਅੱਗੇ ਜਾ ਕੇ ਦੇਖਿਆ ਉਹ ਵੈਸਪਰ ਜਿਹੜੇ ਆ ਕਿੱਦਾਂ ਕੁੱਤਿਆਂ ਨੇ ਪਾੜ ਪਾੜ ਕੇ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਰੱਖਿਆ ਪਿਆ ਸੜਕ ਦੇ ਵਿੱਚ, ਜਿਹੜਾ ਕਿ ਮੈਨੂੰ ਚੰਗਾ ਨਹੀਂ ਲੱਗਾ। ਮੈਂ ਇਹ ਕਹਿੰਦੀ ਹਾਂ ਵੀ ਜਦੋਂ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਆ, ਇੱਕ ਲਿਫਾਫੇ ਦੇ ਵਿੱਚ ਬੰਨ੍ਹ ਲਿਆ ਕਰੋ, ਤੇ ਜਦੋਂ ਕੂੜਾ ਚੱਕਣ ਵਾਲਾ ਆਉਂਦਾ ਆ ਉਸੇ ਟਾਈਮ ਹੀ ਉਹਨਾਂ ਨੂੰ ਤੁਸੀਂ ਬਾਹਰ ਰੱਖੋ, ਇਸ ਤਰ੍ਹਾਂ ਤੁਸੀਂ ਬਾਹਰ ਨਾ ਰੱਖੋ। ਹੋਰ ਵੀ ਇੱਕ ਇਹਦੀ ਗੱਲ ਹੈਗੀ ਆ, ਜਦੋਂ ਆਪਾਂ ਇਹ ਚੀਜ਼ਾਂ ਨੂੰ ਇਸਤੇਮਾਲ ਕਰਨ ਤੋਂ ਬਾਅਦ ਆਪਾਂ ਐਵੇਂ ਹੀ ਇਸ ਤਰ੍ਹਾਂ ਸਿੱਟ ਦਿੰਦੇ ਆ, ਤੇ ਇਹਦੇ ਮਗਰ ਇਸ ਖੂਨ ਦੀ ਗੰਦੀ ਸਮੈਲ ਦੇ ਨਾਲ ਸਾਨੂੰ ਕੁਝ ਬੁਰੀਆਂ ਸ਼ਕਤੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਆ। ਤੁਸੀਂ ਇਸ ਚੀਜ਼ ਤੋਂ ਜ਼ਰੂਰ ਬਚੋ, ਇਹ ਸੱਚਾਈ ਆ। ਤੁਸੀਂ ਮੈਂ ਤੁਹਾਨੂੰ ਵਹਿਮ ਨਹੀਂ ਪਾਉਂਦੀ। ਹਰ ਇੱਕ ਚੀਜ਼ ਤੇ ਕਹਿੰਦੇ ਆ ਵੀ ਦੋ ਪਹਿਲੂ ਹੁੰਦੇ ਆ। ਜਿਸ ਤਰ੍ਹਾਂ ਕਹਿੰਦੇ ਜੇ ਚੰਗਾ ਆ ਤਾਂ ਉਹਦੇ ਨਾਲ ਮਾੜਾ ਵੀ ਹੁੰਦਾ ਆ। ਇਸ ਤਰ੍ਹਾਂ ਮੈਂ ਤੁਹਾਨੂੰ ਵਹਿਮ ਨਹੀਂ ਪਾਉਂਦੀ, ਪਰ ਇਹ ਸੱਚ ਆ ਵੀ ਤੁਸੀਂ ਇਸ ਤਰ੍ਹਾਂ ਨਾ ਸਿੱਟਿਆ ਕਰੋ। ਕਹਿੰਦੇ ਵੀ ਉਸ ਖੂਨ ਜਿਹੜਾ ਉਹ ਗੰਦਾ ਖੂਨ ਆ, ਉਹਦੀ ਸਮੈਲ ਦੇ ਨਾਲ ਹੀ ਉਹ ਗੰਦੀਆਂ ਸ਼ਕਤੀਆਂ ਜਿਹੜੀਆਂ ਆ ਉਸ ਇਨਸਾਨ 'ਤੇ ਹਾਵੀ ਹੋ ਜਾਂਦੀਆਂ ਆ। ਜਿਸ ਚੀਜ਼ ਜੋ ਚੀਜ਼ ਇਨਸਾਨ ਜਿਸ ਨੇ ਇਸਤੇਮਾਲ ਕੀਤੀ ਹੁੰਦੀ ਆ, ਉਹ ਸ਼ਕਤੀਆਂ, ਬੁਰੀਆਂ ਸ਼ਕਤੀਆਂ, ਗੰਦੀਆਂ ਸ਼ਕਤੀਆਂ ਉਸ ਇਨਸਾਨ 'ਤੇ ਹਾਵੀ ਹੋ ਜਾਂਦੀਆਂ ਆ। ਕਿਉਂਕਿ ਆਪਾਂ ਦੇਖੋ ਬੱਚਿਆਂ ਨੂੰ ਆਪਾਂ ਗਾਹਾਂ ਅੱਗੇ ਉਹਨਾਂ ਦੇ ਵਿਆਹ ਕਰਨੇ ਆ, ਆਪਾਂ ਉਹਨਾਂ ਨੂੰ ਅਗਲੇ ਘਰ ਭੇਜਣਾ ਆ, ਉਹਨਾਂ ਨੇ ਹਜੇ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਆ, ਉਹਨਾਂ ਨੇ ਵੀ ਇੱਕ ਮਾਂ ਬਣਨਾ ਆ। ਆਪਾਂ ਕਿਉਂ ਨਾ ਉਹਨਾਂ ਨੂੰ ਅੱਜ ਤੋਂ ਹੀ ਇਹ ਜਿਹੜੀ ਸੁਰੱਖਿਆ ਆ ਉਹਨਾਂ ਨੂੰ ਕਹੀਏ ਵੀ ਤੁਸੀਂ ਇਸ ਤਰ੍ਹਾਂ ਇਸ ਚੀਜ਼ ਨੂੰ ਇਸਤੇਮਾਲ ਕਰਨਾ ਆ, ਕਿਉਂਕਿ ਫਿਰ ਹੋ ਸਕਦਾ ਆ ਵੀ ਆਪਾਂ ਇਸ ਤਰ੍ਹਾਂ ਲਾਪਰਵਾਹੀ ਕਰਦੇ ਹਾਂ ਤਾਂ ਸਾਨੂੰ ਇੱਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਜਾਵੇ। ਕੀ ਤੁਸੀਂ ਚਾਹੋਗੇ ਕਿ ਅਸੀਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰੀਏ? ਜੇ ਨਹੀਂ ਨਾ, ਤਾਂ ਤੁਸੀਂ ਇਸੇ ਤਰ੍ਹਾਂ ਹੀ ਚੀਜ਼ਾਂ ਨੂੰ ਇਸਤੇਮਾਲ ਕਰੋ। ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਲਿਫਾਫੇ ਦੇ ਵਿੱਚ ਘੁੱਟ ਕੇ ਬੰਦ ਕਰੋ ਕਿ ਉਹਨਾਂ ਦੀ ਸਮੈਲ ਵੀ ਬਾਹਰ ਨਾ ਨਿਕਲੇ। ਤੇ ਤੁਸੀਂ ਉਸੇ ਟਾਈਮ ਉਸ ਲਿਫਾਫੇ ਨੂੰ ਬਾਹਰ ਕੱਢਣਾ ਆ ਜਦੋਂ ਉਹ ਕੂੜਾ ਚੱਕਣ ਵਾਲਾ ਆਉਂਦਾ। ਪਹਿਲਾਂ ਬਿਲਕੁਲ ਵੀ ਨਾ ਰੱਖੋ ਤਾਂ ਜੋ ਕੁੱਤੇ ਚੱਕ ਕੇ ਜਿਹੜਾ ਲੈ ਜਾਣ। ਪਹਿਲਾਂ ਸਮੇਂ 'ਚ ਕੀ ਹੁੰਦਾ ਸੀ, ਜਦੋਂ ਜਨਾਨੀਆਂ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਉਹ ਕੱਪੜਾ ਜੇ ਲੇਡੀਜ਼ ਵਰਤਦੀਆਂ ਸੀ ਨਾ, ਉਹਨਾਂ ਨੂੰ ਧੋ ਕੇ ਕੱਪੜਿਆਂ ਨੂੰ ਸੁਕਾ ਕੇ ਉਹਨਾਂ ਨੂੰ ਸਾੜ ਦਿੰਦੇ ਸੀ। ਤੇ ਇਸ ਤਰ੍ਹਾਂ ਉਹ ਇੱਦਾਂ ਨਹੀਂ ਸੀ ਸਿੱਟਦੇ ਹੁੰਦੇ ਵੀ ਇੱਧਰ ਉੱਧਰ ਸਿੱਟ ਦਿੱਤੇ, ਹੈ ਨਾ, ਇੱਦਾਂ ਨਹੀਂ ਸੀ ਕਰਦੀਆਂ ਹੁੰਦੀਆਂ, ਪਰ ਉਹ ਉਹਨਾਂ ਨੂੰ ਧੋ ਕੇ ਸੁਕਾ ਕੇ ਅੱਗ ਲਾ ਦਿੰਦੇ ਹੁੰਦੇ ਸੀਗੇ। ਇਸੇ ਕਰਕੇ ਵੀ ਜਾਣੀ ਕਿ ਪਹਿਲਾਂ ਜਿਹੜੀਆਂ ਮਾਵਾਂ ਸੀਗੀਆਂ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਸੀ। ਮੈਂ ਇਹ ਵੈਸਪਰ ਖਿਲਰੇ ਸੜਕਾਂ 'ਤੇ ਖਿਲਰੇ ਦੇਖੇ ਕਰਕੇ ਮੈਂ ਇਹ video ਪਾਉਣ 'ਤੇ ਮੈਨੂੰ ਆਇਆ ਵੀ ਮੈਨੂੰ ਇਹ video ਜ਼ਰੂਰ ਪਾ ਦੇਣੀ ਚਾਹੀਦੀ ਹੈ। ਜੇ ਤੁਹਾਡੀਆਂ ਬੱਚੀਆਂ ਛੋਟੀਆਂ ਆ, ਉਹਨਾਂ ਨੂੰ ਇਸ ਗੱਲ ਬਾਰੇ ਜ਼ਰੂਰ ਸਮਝਾਓ। ਤੇ ਜੇ ਤੁਸੀਂ ਵੀ ਮਤਲਬ ਇਸ ਚੀਜ਼ ਦਾ ਹਾਲੇ ਸਾਹਮਣਾ ਕਰ ਰਹੇ ਆ, ਤੇ ਤੁਸੀਂ ਜੇ ਨਹੀਂ ਅੱਗੇ ਤੇ ਪਤਾ ਤਾਂ ਅੱਗੇ ਤੁਸੀਂ ਇਸੇ ਤਰ੍ਹਾਂ ਹੀ ਕਰਨਾ ਆ। ਬਸ ਆਪਣੇ ਜਿਹੜੇ ਲਿਫਾਫੇ ਆ ਉਹਨਾਂ ਨੂੰ ਐਨ ਟਾਈਮ 'ਤੇ ਜਦੋਂ ਕੂੜੇ ਵਾਲੇ ਆਉਂਦੇ ਆ ਉਸ ਟਾਈਮ ਕੱਢੋ ਤਾਂ ਉਹਨਾਂ ਦੀ ਟਰੋਲੀ ਜੋ ਵੀ ਹੈਗੀ ਉਹਦੇ ਵਿੱਚ ਤੁਸੀਂ ਇਹ ਪਾ ਦਿਓ ਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਬਚ ਸਕਦੇ ਆ। ਇਹ ਤੁਹਾਨੂੰ ਮੇਰੀ video ਕਿੱਦਾਂ ਦੀ ਲੱਗੀ ਹੈ? ਜੇ ਚੰਗੀ ਲੱਗੀ ਹੋਵੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਆਪਾਂ ਨਵੀਂ video ਵਿੱਚ, ਤਦ ਤੱਕ ਜੀ ਸਤਿ ਸ੍ਰੀ ਅਕਾਲ।